ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਪੰਜਾਬ ਸਰਕਾਰ, ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਤੇ ਸ਼੍ਰੀ ਹਰਜੀਤ ਸਿੰਘ ਆਈਪੀਐਸ, ਬਠਿੰਡਾ ਰੇਂਜ ਬਠਿੰਡਾ ਡੀਆਈ ਸਾਹਿਬ, ਸ਼੍ਰੀ ਮਤੀ ਅਮਰੀਤ ਕੌਂਡਲ ਜੀ ਆਈਪੀਐਸ ਐਸਐਸਪੀ ਬਠਿੰਡਾ, ਇਹਨਾਂ ਦੀ ਰਹਿਨਮਾਈ ਹੇਠ ਤੇ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹਨਾਂ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਇੱਕ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਜਿਹੜੀ ਚੱਲ ਰਹੀ ਹੈ, ਤਾਂ ਉਹਦੇ ਲੜੀ ਦੇ ਵਿੱਚ ਕੱਲ ਸਾਡੇ ਬਠਿੰਡਾ ਪੁਲਿਸ ਨੂੰ ਇੱਕ ਵੱਡੀ ਪ੍ਰਾਪਤੀ ਹੋਈ ਹੈ। ASI Harmanjeet Singh CIA 2 Bathinda ਦੀ ਟੀਮ ਜੋ ਥਾਣਾ ਸੰਗਤ ਦੇ ਏਰੀਏ ਪਿੰਡ ਭਗਵਾਨਗੜ੍ਹ ਭੁੱਖਿਆਂ ਵਾਲੀ ਉਧਰ ਪੈਟਰੋਲਿੰਗ ਕਰ ਰਹੀ ਸੀ, ਨਸ਼ਿਆਂ ਦੇ ਖਿਲਾਫ ਜਿਹੜੀ ਹੈਗੀ ਗਸ਼ਤ ਕਰ ਚੱਲ ਰਹੀ ਸੀ, ਤਾਂ ਉਹਨਾਂ ਨੂੰ ਦਾਣਾ ਮੰਡੀ ਦੇ ਨੇੜੇ ਇੱਕ ਬੁਲਟ ਮੋਟਰਸਾਈਕਲ ਖੜਾ ਮਿਲਿਆ ਤੇ ਜਿਸ ਦੇ ਕੋਲੇ ਇੱਕ ਔਰਤ ਖੜੀ ਸੀ, ਜਿਸ ਨੇ ਆਪਣਾ ਪੁੱਛਣ ਤੇ ਨਾਮ ਪਰਮਜੀਤ ਕੌਰ ਪਤਨੀ ਗੋਰਾ ਸਿੰਘ ਵਾਸੀ ਪਿੰਡ ਬੰਗੀ ਨਿਹਾਲ ਸਿੰਘ ਹਾਲ ਪਿੰਡ ਭਗਵਾਨਗੜ੍ਹ ਭੁੱਖਿਆਂ ਵਾਲੀ ਉਹ ਦੱਸਿਆ ਤੇ ਜਿਸ ਦੇ ਜਦੋਂ ਹੱਥ ਵਿੱਚ ਫੜਿਆ ਜਿਹੜਾ ਨਸ਼ੀਲਾ ਪਦਾਰਥ ਸੀ, ਉਹਨੂੰ ਚੈੱਕ ਕੀਤਾ ਤਾਂ 130 ਗ੍ਰਾਮ ਉਹਦੇ ਕੋਲੋਂ ਹੈਰੋਇਨ ਬਰਾਮਦ ਕੀਤੀ ਗਈ। ਤਾਂ ਨਾਲ ਹੀ ਜਦੋਂ ਜਿਹੜਾ ਮੋਟਰਸਾਈਕਲ ਸੀ ਬੁਲਟ PB 02 2 CV 7156, ਉਹਨੂੰ ਚੈੱਕ ਕੀਤਾ ਤਾਂ ਉਹਦੀ ਡਿੱਗੀ ਦੇ ਵਿੱਚੋਂ ਦੋ ਜਿਹੜੇ ਹੈਗੇ ਆ ਪਿਸਟਲ ਰਿਕਵਰ ਹੋਏ ਆ, ਜਿਹੜਾ ਇੱਕ 9 mm ਹੈ ਸਮੇਤ 6 ਕਾਰਤੂਸ ਹੈ ਤੇ ਇੱਕ ਦੇਸੀ ਕੱਟਾ ਜਿਹੜਾ ਪਿਸਟਲ ਹੈਗਾ ਉਹ ਬਰਾਮਦ ਹੋਇਆ। ਤੇ ਨਾਲ ਹੀ ਜਿਹੜਾ ਇਹਦੇ ਨਾਲ ਪਰਮਜੀਤ ਕੌਰ ਦੇ ਇਹਦਾ ਲੜਕਾ ਵੀ ਨਾਲ ਸੀਗਾ, ਜਿਹਦਾ ਨਾਂ ਹੈਗਾ ਰਣਜੀਤ ਸਿੰਘ ਉਰਫ ਸੱਪ, ਉਹ ਵੀ ਨਾਲ ਸੀ ਤੇ ਉਹ ਸਮੇਂ ਦੀ ਮੌਕੇ ਦੀ ਨਜ਼ਾਕਤ, ਹਨੇਰਾ ਸੀਗਾ ਉੱਥੇ, ਉਹ ਹਨੇਰੇ ਦਾ ਫਾਇਦਾ ਉਠਾ ਕੇ ਜਿਹੜਾ ਉੱਥੋਂ ਭੱਜਣ 'ਚ ਸਫਲ ਹੋ ਗਿਆ। ਤਾਂ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਰਿਕਵਰੀ ਤੋਂ ਬਾਅਦ ਜਿਹੜਾ ਮੁਕੱਦਮਾ ਨੰਬਰ 139 ਮਿਤੀ 20/9/2025 ਅਧੀਨ ਧਾਰਾ 21 B 6185 NDPS act ਤੇ ਨਾਲ ਹੀ 2554 59 ਅਸਲਾ ਐਕਟ ਜਿਹੜਾ ਹੈਗਾ ਉਹ ਥਾਣਾ ਸੰਗਤ ਵਿਖੇ ਮੁਕੱਦਮਾ ਦਰਜ ਕਰ ਲਿਆ ਹੈ। ਪਰਮਜੀਤ ਕੌਰ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਅੱਜ ਇਸ ਦਾ ਜਿਹੜਾ ਹੈਗਾ ਪੁਲਿਸ ਰਿਮਾਂਡ ਲਿਆ ਜਾਵੇਗਾ ਤੇ ਜਿਹੜਾ ਉਸ ਤੋਂ ਬਾਅਦ ਕਾਫੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਤੇ ਜਿਹੜਾ ਦੂਸਰਾ ਇਹਦੇ ਨਾਲ ਦਾ ਜਿਹੜਾ ਲੜਕਾ ਹੈਗਾ ਰਣਜੀਤ ਸਿੰਘ, ਜਿਹੜਾ ਭੱਜ ਗਿਆ, ਉਹਨੂੰ ਫੜਨ ਲਈ ਵੀ ਜਿਹੜਾ ਬਠਿੰਡਾ ਪੁਲਿਸ ਪੂਰੀ ਤੇਜ਼ੀ ਨਾਲ ਜਿਹੜਾ ਹੈਗਾ ਇਹਦੀ ਭਾਲ ਕਰ ਰਹੀ ਹੈ ਤੇ ਗ੍ਰਿਫਤਾਰ ਕਰਕੇ ਜਲਦੀ ਜਿਹੜਾ ਹੈਗਾ ਇਹਨੂੰ ਸਲਾਖਾਂ ਦੇ ਪਿੱਛੇ ਦਿੱਤਾ ਜਾਏਗਾ। ਪੰਜਾਬ ਸਰਕਾਰ, ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਤੇ ਸ਼੍ਰੀ ਹਰਜੀਤ ਸਿੰਘ ਆਈਪੀਐਸ, ਬਠਿੰਡਾ ਰੇਂਜ ਬਠਿੰਡਾ ਡੀਆਈ ਸਾਹਿਬ, ਸ਼੍ਰੀ ਮਤੀ ਅਮਰੀਤ ਕੌਂਡਲ ਜੀ ਆਈਪੀਐਸ ਐਸਐਸਪੀ ਬਠਿੰਡਾ, ਇਹਨਾਂ ਦੀ ਰਹਿਨਮਾਈ ਹੇਠ ਤੇ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹਨਾਂ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਇੱਕ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਜਿਹੜੀ ਚੱਲ ਰਹੀ ਹੈ, ਤਾਂ ਉਹਦੇ ਲੜੀ ਦੇ ਵਿੱਚ ਕੱਲ ਸਾਡੇ ਬਠਿੰਡਾ ਪੁਲਿਸ ਨੂੰ ਇੱਕ ਵੱਡੀ ਪ੍ਰਾਪਤੀ ਹੋਈ ਹੈ। ASI Harmanjeet Singh CIA 2 Bathinda ਦੀ ਟੀਮ ਜੋ ਥਾਣਾ ਸੰਗਤ ਦੇ ਏਰੀਏ ਪਿੰਡ ਭਗਵਾਨਗੜ੍ਹ ਭੁੱਖਿਆਂ ਵਾਲੀ ਉਧਰ ਪੈਟਰੋਲਿੰਗ ਕਰ ਰਹੀ ਸੀ, ਨਸ਼ਿਆਂ ਦੇ ਖਿਲਾਫ ਜਿਹੜੀ ਹੈਗੀ ਗਸ਼ਤ ਕਰ ਚੱਲ ਰਹੀ ਸੀ, ਤਾਂ ਉਹਨਾਂ ਨੂੰ ਦਾਣਾ ਮੰਡੀ ਦੇ ਨੇੜੇ ਇੱਕ ਬੁਲਟ ਮੋਟਰਸਾਈਕਲ ਖੜਾ ਮਿਲਿਆ ਤੇ ਜਿਸ ਦੇ ਕੋਲੇ ਇੱਕ ਔਰਤ ਖੜੀ ਸੀ, ਜਿਸ ਨੇ ਆਪਣਾ ਪੁੱਛਣ ਤੇ ਨਾਮ ਪਰਮਜੀਤ ਕੌਰ ਪਤਨੀ ਗੋਰਾ ਸਿੰਘ ਵਾਸੀ ਪਿੰਡ ਬੰਗੀ ਨਿਹਾਲ ਸਿੰਘ ਹਾਲ ਪਿੰਡ ਭਗਵਾਨਗੜ੍ਹ ਭੁੱਖਿਆਂ ਵਾਲੀ ਉਹ ਦੱਸਿਆ ਤੇ ਜਿਸ ਦੇ ਜਦੋਂ ਹੱਥ ਵਿੱਚ ਫੜਿਆ ਜਿਹੜਾ ਨਸ਼ੀਲਾ ਪਦਾਰਥ ਸੀ, ਉਹਨੂੰ ਚੈੱਕ ਕੀਤਾ ਤਾਂ 130 ਗ੍ਰਾਮ ਉਹਦੇ ਕੋਲੋਂ ਹੈਰੋਇਨ ਬਰਾਮਦ ਕੀਤੀ ਗਈ। ਤਾਂ ਨਾਲ ਹੀ ਜਦੋਂ ਜਿਹੜਾ ਮੋਟਰਸਾਈਕਲ ਸੀ ਬੁਲਟ PB 02 2 CV 7156, ਉਹਨੂੰ ਚੈੱਕ ਕੀਤਾ ਤਾਂ ਉਹਦੀ ਡਿੱਗੀ ਦੇ ਵਿੱਚੋਂ ਦੋ ਜਿਹੜੇ ਹੈਗੇ ਆ ਪਿਸਟਲ ਰਿਕਵਰ ਹੋਏ ਆ, ਜਿਹੜਾ ਇੱਕ 9 mm ਹੈ ਸਮੇਤ 6 ਕਾਰਤੂਸ ਹੈ ਤੇ ਇੱਕ ਦੇਸੀ ਕੱਟਾ ਜਿਹੜਾ ਪਿਸਟਲ ਹੈਗਾ ਉਹ ਬਰਾਮਦ ਹੋਇਆ ਹੈ। ਤੇ ਨਾਲ ਹੀ ਜਿਹੜਾ ਇਹਦੇ ਨਾਲ ਪਰਮਜੀਤ ਕੌਰ ਦੇ ਇਹਦਾ ਲੜਕਾ ਵੀ ਨਾਲ ਸੀਗਾ, ਜਿਹਦਾ ਨਾਂ ਹੈਗਾ ਰਣਜੀਤ ਸਿੰਘ ਉਰਫ ਸੱਪ, ਉਹ ਵੀ ਨਾਲ ਸੀ ਤੇ ਉਹ ਸਮੇਂ ਦੀ ਮੌਕੇ ਦੀ ਨਜ਼ਾਕਤ, ਹਨੇਰਾ ਸੀਗਾ ਉੱਥੇ, ਉਹ ਹਨੇਰੇ ਦਾ ਫਾਇਦਾ ਉਠਾ ਕੇ ਜਿਹੜਾ ਉੱਥੋਂ ਭੱਜਣ 'ਚ ਸਫਲ ਹੋ ਗਿਆ। ਤਾਂ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਰਿਕਵਰੀ ਤੋਂ ਬਾਅਦ ਜਿਹੜਾ ਮੁਕੱਦਮਾ ਨੰਬਰ 139 ਮਿਤੀ 20/9/2025 ਅਧੀਨ ਧਾਰਾ 21 B 6185 NDPS act ਤੇ ਨਾਲ ਹੀ 25 54 59 ਅਸਲਾ ਐਕਟ ਜਿਹੜਾ ਹੈਗਾ ਉਹ ਥਾਣਾ ਸੰਗਤ ਵਿਖੇ ਮੁਕੱਦਮਾ ਦਰਜ ਕਰ ਲਿਆ ਹੈ। ਪਰਮਜੀਤ ਕੌਰ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਅੱਜ ਇਸ ਦਾ ਜਿਹੜਾ ਹੈਗਾ ਪੁਲਿਸ ਰਿਮਾਂਡ ਲਿਆ ਜਾਵੇਗਾ ਤੇ ਜਿਹੜਾ ਉਸ ਤੋਂ ਬਾਅਦ ਕਾਫੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਤੇ ਜਿਹੜਾ ਦੂਸਰਾ ਇਹਦੇ ਨਾਲ ਦਾ ਜਿਹੜਾ ਲੜਕਾ ਹੈਗਾ ਰਣਜੀਤ ਸਿੰਘ, ਜਿਹੜਾ ਭੱਜ ਗਿਆ, ਉਹਨੂੰ ਫੜਨ ਲਈ ਵੀ ਜਿਹੜਾ ਬਠਿੰਡਾ ਪੁਲਿਸ ਪੂਰੀ ਤੇਜ਼ੀ ਨਾਲ ਜਿਹੜਾ ਹੈਗਾ ਇਹਦੀ ਭਾਲ ਕਰ ਰਹੀ ਹੈ ਤੇ ਗ੍ਰਿਫਤਾਰ ਕਰਕੇ ਜਲਦੀ ਜਿਹੜਾ ਹੈਗਾ ਇਹਨੂੰ ਸਲਾਖਾਂ ਦੇ ਪਿੱਛੇ ਦਿੱਤਾ ਜਾਏਗਾ।